ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਚੁੱਪ ਰਹਿਣ ਦੀ ਜਿਹੜੀ ਪਾਵਰ ਹੁੰਦੀ ਉਹ ਕਿੰਨੀ ਸ਼ਕਤੀਸ਼ਾਲੀ ਹੁੰਦੀ ਆ, ਕਿੰਨੇ ਉਹਦੇ ਫਾਇਦੇ ਹੁੰਦੇ ਆ, ਕਿਉਂਕਿ ਇਤਿਹਾਸ ਦੇ ਵਿੱਚ ਵੀ ਜਿਹੜੇ ਲੋਕ ਮਹਾਨ ਹੋਏ ਆ ਉਹ ਚੁੱਪ ਰਹਿਣ ਦੇ ਵਿੱਚ ਵਿਸ਼ਵਾਸ ਰੱਖਦੇ ਸੀਗੇ। ਤੇ ਆਪਾਂ ਚੁੱਪ ਰਹਿਣ ਦੇ ਬਾਰੇ ਹੀ ਅੱਜ ਗੱਲਾਂ ਕਰਾਂਗੇ। ਚਾਹੇ ਵੀਡੀਓ ਚੁੱਪ ਰਹਿਣ ਬਾਰੇ ਆ, ਪਰ ਆਪਾਂ ਬੋਲ ਕੇ ਗੱਲਾਂ ਕਰਾਂਗੇ ਕਿਉਂਕਿ ਬਹੁਤ ਜ਼ਰੂਰੀ ਹੈ ਵੀਡੀਓ ਬਣਾਉਣੀ। ਤੇ ਤੁਹਾਡਾ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਮੋਟੀਵੇਸ਼ਨ ਨਾਲ ਸੰਬੰਧਿਤ, ਜ਼ਿੰਦਗੀ ਨਾਲ ਸੰਬੰਧਿਤ, ਆਪਣੀ ਲਾਈਫ ਦੇ ਵਿੱਚ ਕਿੱਦਾਂ ਅੱਗੇ ਵਧ ਸਕਦੇ ਆ ਜਾਂ ਫਿਰ ਆਪ ਸਟ੍ਰੈਸ ਨੂੰ ਕਿੱਦਾਂ ਮੈਨੇਜ ਕਰ ਸਕਦੇ ਆ, ਸਾਈਕੋਲੋਜੀ ਨਾਲ ਸੰਬੰਧਿਤ ਵੀਡੀਓਜ਼ ਮਿਲਣਗੀਆਂ। ਇਸ ਕਰਕੇ ਤੁਸੀਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈਗਾ, ਅਗਰ ਤੁਹਾਨੂੰ ਚੁੱਪ ਰਹਿਣ ਦਾ ਸ਼ੌਕ ਹੈਗਾ, ਤੁਹਾਨੂੰ ਚੁੱਪ ਰਹਿਣਾ ਵਧੀਆ ਲੱਗਦਾ, ਤਾਂ ਵੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਦੋਸਤੋ, ਜਿਹੜਾ ਚੁੱਪ ਰਹਿਣਾ ਆ ਉਹ ਇਤਿਹਾਸ ਦੇ ਵਿੱਚ ਜਿਹੜੇ ਵੱਡੇ ਵੱਡੇ ਸਾਇੰਟਿਸਟ ਹੋਏ ਆ, ਮਹਾਨ ਬੰਦੇ ਹੋਏ ਆ, ਉਹ ਚੁੱਪ ਰਹਿਣ ਦੇ ਵਿੱਚ ਵੀ ਬਹੁਤ ਵਿਸ਼ਵਾਸ ਕਰਦੇ ਹੁੰਦੇ ਸੀਗੇ, ਕਿਉਂਕਿ ਜਿਹੜਾ ਚੁੱਪ ਰਹਿਣਾ ਆ ਉਹ ਬੰਦੇ ਦੀ ਜਿਹੜੀ ਮਾਨਸਿਕ ਸ਼ਕਤੀ ਹੁੰਦੀ ਆ, ਜਿਹੜਾ ਦਿਮਾਗ ਹੈਗਾ ਉਹਦਾ ਵਿਕਾਸ ਕਰਦਾ। ਸਾਇੰਸ ਦੇ ਵਿੱਚ ਵੀ ਇਹ ਸਿੱਧ ਹੋ ਚੁੱਕਾ, ਜਦੋਂ ਬੰਦਾ ਚੁੱਪ ਰਹਿੰਦਾ ਆ ਤੇ ਉਹਦੇ ਜਿਹੜੇ ਸੈੱਲ ਹੁੰਦੇ ਬ੍ਰੇਨ ਦੇ, ਨਿਊਰੋਨਸ ਹੁੰਦੇ ਆ, ਨਵੇਂ ਡਿਵੈਲਪ ਹੁੰਦੇ ਆ, ਜਿਹੜਾ ਕਿ ਪ੍ਰੋਬਲਮ ਨੂੰ ਟੈਕਲ ਕਰਨ ਦੇ ਵਿੱਚ ਹੈਲਪ ਕਰਦੇ ਆ, ਸਟ੍ਰੈਸ ਨੂੰ ਮੈਨੇਜ ਕਰਨ ਦੇ ਵਿੱਚ ਹੈਲਪ ਕਰਦੇ ਆ, ਨਵੀਆਂ ਨਵੀਆਂ ਖੋਜਾਂ ਕੱਢਣ ਦੇ ਵਿੱਚ ਹੈਲਪ ਕਰਦੇ ਆ। ਤੇ ਚੁੱਪ ਰਹਿਣਾ ਬਹੁਤ ਹੀ ਜ਼ਿਆਦਾ ਇੱਕ ਮਹੱਤਵਪੂਰਨ, ਇੱਕ ਸ਼ਕਤੀਸ਼ਾਲੀ ਚੀਜ਼ ਹੁੰਦੀ ਆ। ਤੇ ਕਹਿੰਦੇ ਜਿਹੜੇ ਮਹਾਤਮਾ ਬੁੱਧ ਸੀਗੇ, ਜਦੋਂ ਉਹਨਾਂ ਕੋਲ ਚੇਲੇ ਸਿੱਖਿਆਵਾਂ ਲੈਣ ਆਉਂਦੇ ਹੁੰਦੇ ਸੀਗੇ ਤੇ ਉਹਨਾਂ ਨੂੰ ਤਿੰਨ ਦਿਨ ਦਾ ਸਮਾਂ ਦਿੰਦੇ ਸੀ ਵੀ ਤਿੰਨ ਦਿਨ ਚੁੱਪ ਰਹੋ, ਕਿਉਂਕਿ ਜਦੋਂ ਬੰਦਾ ਬੋਲਦਾ ਆ ਕਹਿੰਦੇ ਉਦੋਂ ਉਹ ਬਾਹਰੀ ਦੁਨੀਆ ਨੂੰ ਆਪਣੇ ਜਿਹੜੇ ਗਿਆਨ ਪ੍ਰਗਟ ਕਰਦਾ, ਮਤਲਬ ਕਿ ਆਪਣੇ ਆਪਣੇ ਬਾਰੇ ਦੱਸਦਾ, ਆਪਣੀ ਹੋਂਦ ਦੀ ਚਰਚਾ ਕਰਦਾ ਆ। ਪਰ ਜਦੋਂ ਬੰਦਾ ਚੁੱਪ ਰਹਿੰਦਾ ਆ ਤੇ ਉਹ ਆਪਣੇ ਅੰਦਰ ਨੂੰ ਜਾਣਨ ਦੀ ਕੋਸ਼ਿਸ਼ ਕਰਦਾ। ਤੇ ਜਦੋਂ ਵੀ ਆਪਾਂ ਸਪਿਰਚੁਅਲਿਜ਼ਮ ਦੇ ਅਕੋਰਡਿੰਗ ਜਾਂ ਫਿਰ ਆਪਣੀ ਮਾਨਸਿਕ ਸ਼ਾਂਤੀ ਦੇ ਅਕੋਰਡਿੰਗ ਚੱਲਣਾ ਹੋਵੇ ਤੇ ਬੰਦੇ ਨੂੰ ਅੰਦਰੂਨੀ ਜਿਹੜਾ ਗਿਆਨ ਆ ਉਹ ਬਹੁਤ ਹੀ ਜ਼ਰੂਰੀ ਚਾਹੀਦਾ ਹੁੰਦਾ। ਇਸ ਕਰਕੇ ਚੁੱਪ ਰਹਿਣ ਦੇ ਨਾਲ ਜਿਹੜਾ ਅੰਦਰੂਨੀ ਗਿਆਨ ਮਿਲਦਾ, ਆਪਣੇ ਆਪ ਨੂੰ ਬੰਦਾ ਜਾਣਦਾ ਆ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਉਹ ਕਿਹੜੇ ਹਾਲਾਤ ਹੁੰਦੇ ਹੈਗੇ ਆ ਤੇ ਜਿੱਥੇ ਬੰਦੇ ਨੂੰ ਚੁੱਪ ਰਹਿਣਾ ਉਹਦੇ ਵਿੱਚ ਹੀ ਭਲਾਈ ਹੁੰਦੀ ਹੈ। ਜਿੱਦਾਂ ਇੱਕ ਕਹਾਵਤ ਹੈਗੀ ਆ ਵੀ ਇੱਕ ਚੁੱਪ ਸੌ ਸੁੱਖ, ਕਿਉਂਕਿ ਜਦੋਂ ਬੰਦਾ ਬਿਨਾਂ ਸਮਝਦਾਰੀ ਤੋਂ ਬੋਲਦਾ ਆ, ਬਿਨਾਂ ਸਿਆਣਪ ਤੋਂ ਬੋਲਦਾ ਤੇ ਉਹ ਗਲਤ ਵਰਡ ਯੂਜ਼ ਕਰ ਲੈਂਦਾ, ਮਤਲਬ ਕਿ ਗਲਤ ਗਿਆਨ ਦਿੰਦਾ ਜਾਂ ਫਿਰ ਕਿਸੇ ਨੂੰ ਠੇਸ ਪਹੁੰਚਾਉਂਦਾ ਹੈਗਾ। ਤੇ ਕਿੱਦਾਂ ਦੇ ਕਿਹੜੇ ਮੌਕੇ ਹੁੰਦੇ ਆ ਉਹ ਜਦੋਂ ਬੰਦੇ ਨੂੰ ਆਪਣੇ ਸ਼ਬਦਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਤੇ ਬੋਲਣਾ ਨਹੀਂ ਚਾਹੀਦਾ, ਚੁੱਪ ਰਹਿਣਾ ਚਾਹੀਦਾ। ਤੇ ਨੰਬਰ ਵਨ ਜਿਹੜੀ ਇੱਕ ਚੀਜ਼ ਹੈਗੀ ਆ ਕਿ ਜਦੋਂ ਤੁਹਾਡੇ ਕੋਲ ਤੱਥਾਂ ਦੀ ਕਮੀ ਹੋਵੇ ਤੇ ਉਦੋਂ ਤੁਹਾਨੂੰ ਚੁੱਪ ਰਹਿਣਾ ਚਾਹੀਦਾ, ਕਿਉਂਕਿ ਜਦੋਂ ਤੱਥਾਂ ਦੀ ਕਮੀ ਹੁੰਦੀ ਹੈ ਤੇ ਬੰਦਾ ਝੂਠ, ਅਨਾਪ ਸ਼ਨਾਪ, ਮਤਲਬ ਕਿ ਜੋ ਦਿਲ ਦੇ ਵਿੱਚ ਆ ਜਾਂਦਾ ਉਹ ਆਪਣੇ ਆਪ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦਾ। ਕਿਉਂਕਿ ਜਿਹੜੀ ਇਨਸਾਨ ਦੀ ਫਿਤਰਤ ਹੈਗੀ ਆ ਵੀ ਇਨਸਾਨ ਕਹਿੰਦਾ ਵੀ ਮੇਰੇ ਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੈਗਾ, ਇਸ ਕਰਕੇ ਉਹ ਆਪਣੇ ਜਿਹੜੇ ਬੋਲ ਹੈਗੇ ਆ, ਮਤਲਬ ਆਪਣੇ ਸ਼ਬਦਾਂ ਨੂੰ ਕੱਢਦਾ ਹੈਗਾ, ਆਪਣੇ ਬੋਲਦਾ ਹੈਗਾ, ਮਤਲਬ ਕਿ ਚੁੱਪੀ ਤੋੜਦਾ ਹੈਗਾ। ਪਰ ਜਿੱਥੇ ਤੁਹਾਡੇ ਕੋਲ ਤੱਥਾਂ ਦੀ ਕਮੀ ਹੋਵੇ, ਜਿੱਥੇ ਕੋਈ ਤੁਹਾਡੇ ਕੋਲ ਉਹਨਾਂ ਗੱਲਾਂ ਦਾ, ਉਹਨਾਂ ਵਿਚਾਰਾਂ ਦਾ ਕੋਈ ਪ੍ਰੂਫ ਨਾ ਹੋਵੇ, ਤਾਂ ਉੱਥੇ ਤੁਹਾਨੂੰ ਬੋਲਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਤੁਸੀਂ ਬਿਨਾਂ ਤੱਥਾਂ ਤੋਂ ਬੋਲਦੇ ਆ ਤੇ ਸਾਹਮਣੇ ਵਾਲੇ ਨੂੰ ਫਿਰ ਪਤਾ ਲੱਗ ਜਾਂਦਾ ਵੀ ਇਹ ਬੰਦਾ ਇੱਕ ਤਰ੍ਹਾਂ ਝੂਠ ਬੋਲ ਰਿਹਾ ਹੈਗਾ, ਮਤਲਬ ਕਿ ਜਾਂ ਫਿਰ ਇਹ 'ਚੋਂ ਇਹਦੇ ਕੋਲ ਗਿਆਨ ਦੀ ਕਮੀ ਆ ਤੇ ਉਹ ਤੁਹਾਡੇ 'ਤੇ ਹਾਵੀ ਹੋ ਜਾਂਦਾ। ਇਸ ਕਰਕੇ ਬਿਨਾਂ ਤੱਥਾਂ ਤੋਂ ਤੁਹਾਨੂੰ ਗੱਲ ਨਹੀਂ ਕਰਨੀ ਚਾਹੀਦੀ, ਚੁੱਪ ਰਹਿਣਾ ਚਾਹੀਦਾ। ਸੈਕਿੰਡ ਜਿਹੜੀ ਚੀਜ਼ ਆ, ਅਗਰ ਤੁਹਾਡੇ ਕਹੇ ਗਏ ਬੋਲਾਂ ਦੇ ਨਾਲ ਕਿਸੇ ਨੂੰ ਠੇਸ ਪਹੁੰਚਦੀ ਆ, ਕਿਸੇ ਦੀ ਇੱਜ਼ਤ ਨੂੰ ਜਾਂ ਕਿਸੇ ਦੀ ਮਾਨ ਦੀ ਹਾਨੀ ਹੁੰਦੀ ਹੈਗੀ ਆ, ਤੇ ਉਦੋਂ ਵੀ ਤੁਹਾਨੂੰ ਨਹੀਂ ਬੋਲਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਹੈਗਾ, ਤੁਸੀਂ ਇੱਕ ਨੈਗੇਟਿਵ ਬਿਹੇਵੀਅਰ ਇੱਕ ਤਰ੍ਹਾਂ ਕਰਦੇ ਹੈਗੇ ਆ। ਜਦੋਂ ਤੁਸੀਂ ਕਿਸੇ ਨੂੰ ਮਾਨਸਿਕ ਤੰਗੀ ਦਿੰਦੇ ਹੈਗੇ ਆਪਣੇ ਬੋਲਾਂ ਦੇ ਨਾਲ, ਤੇ ਉਲਟਾ ਉਹ ਤੁਹਾਡੇ ਤੇ ਵੀ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਉਹ ਅਸਰ ਕਰਦੀ ਹੈਗੀ, ਤੁਹਾਡੇ ਵਿੱਚ ਵੀ ਨੈਗੇਟਿਵਿਟੀ ਜਿਹੜੀ ਹੁੰਦੀ ਹੈਗੀ ਉਹ ਹਾਵੀ ਹੋਣੀ ਸ਼ੁਰੂ ਕਰਦੀ, ਜਿਹਦਾ ਨੁਕਸਾਨ ਹੁੰਦਾ। ਇਸ ਕਰਕੇ ਜਦੋਂ ਤੁਹਾਡੇ ਬੋਲਾਂ ਦੇ ਨਾਲ ਕਿਸੇ ਦੀ ਇੱਜ਼ਤ ਨੂੰ ਜਾਂ ਫਿਰ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਆ, ਉਦੋਂ ਵੀ ਤੁਸੀਂ ਨੂੰ ਚੁੱਪ ਰਹਿਣਾ ਚਾਹੀਦਾ। ਅਗਲੇ ਜਿਹੜੇ ਹਾਲਾਤ ਹੁੰਦੇ ਹੈਗੇ ਵੀ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਉਦੋਂ ਵੀ ਚੁੱਪ ਰਹਿਣਾ ਚਾਹੀਦਾ, ਕਿਉਂਕਿ ਗੁੱਸੇ ਦੇ ਵਿੱਚ ਬੰਦਾ ਇੱਦਾਂ ਦੀਆਂ ਗੱਲਾਂ ਕਰ ਲੈਂਦਾ ਜਿਹੜੀਆਂ ਕਿ ਅਸਲੀਅਤ ਨਹੀਂ ਹੁੰਦੀ ਹੈਗੀ, ਜਾਂ ਫਿਰ ਆਪਣੇ ਫਰਸਟ੍ਰੇਸ਼ਨ ਨੂੰ ਘੱਟ ਕਰਨ ਵਾਸਤੇ। ਤੁਸੀਂ ਕਈ ਵਾਰ ਦੇਖਿਆ ਹੋਣਾ ਆਪਣੇ ਪਰਿਵਾਰ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ, ਜਦੋਂ ਇਨਸਾਨ ਨੂੰ ਗੁੱਸਾ ਆਇਆ ਹੁੰਦਾ ਤੇ ਆਪਣੇ ਘਰਦਿਆਂ ਨੂੰ ਬਹੁਤ ਹੀ ਜ਼ਿਆਦਾ ਗਲਤ ਬੋਲ ਪੈਂਦਾ, ਤੇ ਬਟ ਬਾਅਦ ਵਿੱਚ ਉਹਨੂੰ ਅਹਿਸਾਸ ਹੁੰਦਾ ਹੈਗਾ ਬਈ ਉਹਨੇ ਗੁੱਸੇ ਦੇ ਵਿੱਚ ਕਿਹਾ ਆ, ਤੇ ਬਾਅਦ ਵਿੱਚ ਉਹਨੂੰ ਆਪਣੇ ਆਪ ਨੂੰ ਇੱਕ ਸ਼ਰਮਸ਼ਾਰ ਹੋਣਾ ਪੈਂਦਾ ਆ। ਇਸ ਕਰਕੇ ਜਦੋਂ ਗੁੱਸਾ ਆਇਆ ਹੁੰਦਾ ਆ, ਉਦੋਂ ਆਪਣੇ ਮੂੰਹ ਦੇ ਉੱਤੇ ਜਿੰਦਾ ਲਾ ਕੇ ਰੱਖਣਾ ਚਾਹੀਦਾ ਆ, ਕਿਉਂਕਿ ਗੁੱਸੇ ਦੇ ਵਿੱਚ ਬੰਦਾ ਦੂਜੇ ਦੀ ਵੀ ਬੇਇੱਜ਼ਤੀ ਕਰਦਾ ਤੇ ਆਪਣੀ ਵੀ ਕਰਾਉਂਦਾ। ਅਗਲਾ ਜਿਹੜਾ ਪੁਆਇੰਟ ਹੈਗਾ ਵੀ ਜਦੋਂ ਕੋਈ ਮਾਮਲਾ ਤੁਹਾਡੇ ਨਾਲ ਸੰਬੰਧਿਤ ਹੀ ਨਹੀਂ ਹੈਗਾ, ਉੱਥੇ ਵੀ ਤੁਹਾਨੂੰ ਨਹੀਂ ਬੋਲਣਾ ਚਾਹੀਦਾ। ਕਈ ਵਾਰੀ ਲੋਕਾਂ ਨੂੰ ਆਦਤ ਹੁੰਦੀ ਹੈਗੀ ਆ ਬਈ ਦੋ ਜਣੇ ਆ ਕੋਈ ਫਸਦੇ ਜੋ ਕੋਈ ਗੱਲ ਕਰ ਰਿਹਾ ਆ ਤੇ ਕੋਈ ਉਹਨਾਂ ਵਿੱਚ ਅਣਬਣ ਹੈਗੀ ਆ, ਜਾਂ ਫਿਰ ਕਿਸੇ ਮਾਮਲੇ ਬਾਰੇ ਡਿਸਕਸ ਕਰ ਰਿਹਾ, ਵੀ ਆਪਣੇ ਆਪ ਹੀ ਪ੍ਰਧਾਨ ਬਣ ਜਾਣਾ ਜਾ ਕੇ ਉੱਥੇ ਬੋਲਣ ਦੇ ਨਾਲ ਕੀ ਆ, ਤੁਹਾਡੀ ਇੱਕ ਤਰ੍ਹਾਂ ਜਿਹੜੀ ਬੇਇੱਜ਼ਤੀ ਇੱਕ ਤਰ੍ਹਾਂ ਹੁੰਦੀ ਹੈਗੀ ਆ, ਵੀ ਸੱਦੀ ਨਾ ਸਦਾਈ ਮੈਂ ਮੁੰਡੇ ਦੀ ਤਾਈ, ਉਹ ਗੱਲ ਹੋ ਜਾਂਦੀ ਆ। ਇਸ ਕਰਕੇ ਜਿਹੜਾ ਮਾਮਲਾ ਤੁਹਾਡੇ ਨਾਲ ਨਹੀਂ ਸੰਬੰਧਿਤ ਹੈਗਾ, ਤੁਹਾਡੇ ਪਰਿਵਾਰ ਨਾਲ ਹੀ ਸੰਬੰਧਿਤ ਹੈਗਾ, ਉੱਥੇ ਆਪਣੇ ਵਿਚਾਰ ਪੇਸ਼ ਕਰਨ ਦੀ ਕੋਈ ਤੁਹਾਨੂੰ ਲੋੜ ਨਹੀਂ ਹੈਗੀ। ਇਹ ਤੁਹਾਡੇ ਤੇ ਵੀ ਨੈਗੇਟਿਵ ਪ੍ਰਭਾਵ ਪਾਉਂਦਾ ਹੈਗਾ, ਜਿਹੜੀ ਤੁਹਾਡੀ ਸਮਾਜ ਵਿੱਚ ਇੱਕ ਤਰ੍ਹਾਂ ਸਥਾਨ ਹੁੰਦਾ ਉਹ ਨੀਵਾਂ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇੱਦਾਂ ਦੇ ਮੌਕੇ ਤੇ ਵੀ ਚੁੱਪ ਰਹਿਣਾ ਚਾਹੀਦਾ। ਕਈ ਵਾਰੀ ਇੱਦਾਂ ਦੇ ਹਾਲਾਤ ਹੁੰਦੇ ਹੈਗੇ ਆ ਜਿੱਥੇ ਚੁੱਪ ਰਹਿਣ ਦੇ ਨਾਲ ਤੁਹਾਡੀ ਵੀ ਇੱਜ਼ਤ ਬਚਦੀ ਹੈ ਤੇ ਲੋਕਾਂ ਦੀ ਵੀ ਇੱਜ਼ਤ ਬਚਦੀ ਹੈ ਸਾਹਮਣੇ ਵਾਲੇ ਦੀ, ਕਿਉਂਕਿ ਕਈ ਵਾਰੀ ਇੱਦਾਂ ਦੇ ਤੁਹਾਨੂੰ ਸੀਕਰੇਟਸ ਪਤਾ ਹੁੰਦਾ ਕਿਸੇ ਬਾਰੇ, ਤੁਹਾਡੇ ਦੋਸਤ ਬਾਰੇ, ਫੈਮਿਲੀ ਬਾਰੇ ਜਾਂ ਪਰਿਵਾਰ ਬਾਰੇ, ਤੇ ਜਦੋਂ ਤੁਸੀਂ ਉਹ ਬੋਲ ਕੇ ਵਿਚਾਰ ਆਪਣੇ ਲੋਕਾਂ ਨੂੰ ਦੱਸਦੇ ਆ ਤੇ ਉਹਦੇ ਨਾਲ ਤੁਹਾਡੀ ਵੀ ਇੱਜ਼ਤ ਘਟੂਗੀ ਤੇ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਆ ਉਹਦੀ ਵੀ ਇੱਜ਼ਤ ਘਟਦੀ ਹੁੰਦੀ ਆ। ਤੇ ਇਸ ਕਰਕੇ ਇੱਦਾਂ ਦੀਆਂ ਯਾਨੀ ਕਿ ਚੁਗਲੀ ਨਿੰਦਿਆ ਆਪਾਂ ਕਹਿ ਸਕਦੇ ਹਾਂ, ਤੇ ਇੱਦਾਂ ਦੇ ਚੁਗਲੀ ਨਿੰਦਿਆ ਵਾਲੇ ਬੋਲਾਂ ਤੋਂ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ, ਤੇ ਉਦੋਂ ਵੀ ਤੁਹਾਨੂੰ ਆਪਣੇ ਮੂੰਹ ਦੇ ਉੱਤੇ, ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਰੱਖਣਾ ਚਾਹੀਦਾ, ਜਿੰਦਾ ਲਾ ਕੇ ਰੱਖਣਾ ਚਾਹੀਦਾ, ਤਾਂ ਕਿ ਕਿਸੇ ਦੀ ਇੱਜ਼ਤ ਨਾ ਉਛਾਲੀ ਜਾ ਸਕੇ ਤੇ ਤੁਹਾਡੀ ਜਿਹੜੀ ਇੱਜ਼ਤ ਉਹ ਵੀ ਬਣੀ ਰਹੇ। ਜਦੋਂ ਵੀ ਤੁਸੀਂ ਕੋਈ ਗੱਲ ਕਰਦੇ ਆ, ਉਸ ਤੋਂ ਪਹਿਲਾਂ ਤੁਹਾਨੂੰ ਉਹ ਆਪਣੇ ਸ਼ਬਦਾਂ ਨੂੰ ਗਿਣ ਲੈਣਾ ਚਾਹੀਦਾ, ਮਤਲਬ ਕਿ ਉਹਨੂੰ ਤੋਲ ਲੈਣਾ ਚਾਹੀਦਾ ਹੈਗਾ। ਪਹਿਲਾਂ ਤੋਲੋ ਤੇ ਫਿਰ ਬੋਲੋ, ਬਈ ਕਿਸੇ ਦੀ ਇੱਜ਼ਤ ਨੂੰ, ਕਿਸੇ ਦੇ ਮਨ ਨੂੰ ਉਹਦੇ ਨਾਲ ਠੇਸ ਨਾ ਪਹੁੰਚੇ, ਕਿਉਂਕਿ ਜਦੋਂ ਆਪਾਂ ਬਿਨਾਂ ਸੋਚੇ ਸਮਝੇ ਬੋਲਦੇ ਹਾਂ ਤੇ ਸਾਡੇ ਜ਼ੁਬਾਨ ਦੇ ਵਿੱਚੋਂ ਇੱਦਾਂ ਦੇ ਸ਼ਬਦ ਨਿਕਲ ਜਾਂਦੇ ਆ ਜਿਹਨਾਂ ਦੂਜੇ ਦੇ ਮਨ ਨੂੰ ਠੇਸ ਪਹੁੰਚਦੀ ਹੈ। ਇਸ ਕਰਕੇ ਬਿਨਾਂ ਹੀ ਸੋਚੇ ਸਮਝੇ ਨਹੀਂ ਬੋਲਣਾ ਚਾਹੀਦਾ। ਜਿਹੜਾ ਬੰਦਾ ਬਿਨਾਂ ਸੋਚੇ ਸਮਝੇ ਤੋਂ ਬੋਲਦਾ ਆ, ਉਹ ਸਮਝਦਾਰ ਸਿਆਣਾ ਨਹੀਂ ਗਿਣਿਆ ਜਾਂਦਾ, ਉਹਨੂੰ ਪਾਗਲ ਕਹਿੰਦੇ ਆ। ਇਸ ਕਰਕੇ ਹਮੇਸ਼ਾ ਹੀ ਕੋਸ਼ਿਸ਼ ਕਰੋ ਵੀ ਜਿੰਨੀ ਕੁ ਲੋੜ ਹੈਗੀ ਆ ਉਨੀ ਕੁ ਸ਼ਬਦਾਂ ਦੀ ਵਰਤੋਂ ਕਰੋ, ਉਨਾ ਕੁ ਆਪਣਾ ਮੂੰਹ ਖੋਲ੍ਹੋ। ਅਗਲਾ ਜਿਹੜਾ ਪੁਆਇੰਟ ਹੈਗਾ ਕਿ ਪਰਮਾਤਮਾ ਨੇ ਜਿਹੜੀ ਐਨਰਜੀ ਹੈਗੀ ਆ ਬੰਦੇ ਨੂੰ ਕਈ ਰੂਪਾਂ ਦੇ ਵਿੱਚ ਦਿੱਤੀ ਹੈਗੀ ਆ, ਉਹਦੇ ਵਿੱਚ ਸਾਡੇ ਬੋਲ ਵੀ ਹੈਗੇ, ਮਤਲਬ ਜਿਹੜੀ ਸਾਡੀ ਬੋਡੀ 'ਚ ਸਾਊਂਡ ਨਿਕਲਦੀ ਉਹ ਵੀ ਇੱਕ ਐਨਰਜੀ ਦਾ ਰੂਪ ਹੈਗਾ। ਚਾਹੇ ਤੁਸੀਂ ਸੁਣਦੇ ਆ, ਦੇਖਦੇ ਆ ਜਾਂ ਬੋਲਦੇ ਆ ਜਾਂ ਬੋਡੀ ਨਾਲ ਕੋਈ ਜ਼ੋਰ ਦਾ ਕੰਮ ਕਰਦੇ ਆ, ਉਦੋਂ ਸਾਰੇ ਐਨਰਜੀ ਲੱਗਦੀ ਆ। ਜਿਹੜੀ ਐਨਰਜੀ ਹੁੰਦੀ ਆ ਲਿਮਟਿਡ ਹੁੰਦੀ ਆ। ਅਗਰ ਤੁਸੀਂ ਬਹੁਤ ਜ਼ਿਆਦਾ ਬੋਲ ਕੇ ਆਪਣੀ ਜਿਹੜੀ ਐਨਰਜੀ ਲਗਾ ਰਹੇ ਆ ਤੇ ਹੋਰ ਜਿਹੜੇ ਤੁਹਾਡੇ ਜ਼ਿੰਦਗੀ ਦੇ ਕੰਮਕਾਜ ਹੈਗੇ, ਫੋਕਸ ਹੈਗਾ ਆ, ਉਦੋਂ ਤੁਹਾਡਾ ਜਿਹੜੀ ਐਨਰਜੀ ਯੂਜ਼ ਹੋਣੀ ਆ ਉਹ ਇੱਕ ਤਰ੍ਹਾਂ ਉਹਦੇ ਵਿੱਚ ਘਾਟ ਪੈਦਾ ਹੋ ਜਾਣੀ ਆ। ਇਸ ਕਰਕੇ ਅਗਰ ਤੁਸੀਂ ਜ਼ਿਆਦਾ ਬੋਲਦੇ ਆ ਤੇ ਤੁਸੀਂ ਆਪਣੀ ਜਿਹੜੀ ਐਨਰਜੀ ਇੱਕ ਤਰ੍ਹਾਂ ਵੇਸਟ ਕਰ ਰਹੇ ਆ। ਜਿੱਥੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਵੀ ਤੁਹਾਡੇ ਸ਼ਬਦਾਂ ਦੀ, ਤੁਹਾਡੇ ਬੋਲਣ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ, ਉਦੋਂ ਹੀ ਤੁਸੀਂ ਬੋਲਣਾ ਆ। ਅਗਰ ਤੁਸੀਂ ਬਿਨਾਂ ਗੱਲ ਤੋਂ ਹੀ ਸਾਰਾ ਦਿਨ ਕਾਂ ਕਾਂ ਕਰੀ ਜਾਂਦੇ ਆ, ਉਹਦਾ ਕੋਈ ਕਿਸੇ ਨੂੰ ਬੈਨੀਫਿਟ ਨਹੀਂ, ਨਾ ਤੁਹਾਨੂੰ ਬੈਨੀਫਿਟ ਆ, ਨਾ ਹੀ ਕੋਈ ਤੁਹਾਡੇ ਉਹਦੇ ਵਿੱਚ ਵਿਚਾਰ ਐਕਸਪ੍ਰੈਸ ਹੋ ਰਹੇ ਆ। ਬਸ ਉਹ ਇੱਕ ਐਨਰਜੀ ਦੀ ਵੇਸਟੇਜ ਹੁੰਦੀ ਆ। ਉਹਨਾਂ ਤੁਸੀਂ ਆਪਣੀ ਐਨਰਜੀ ਵੀ ਵੇਸਟ ਕਰਦੇ ਆ, ਦੂਜਿਆਂ ਦੀ ਐਨਰਜੀ ਵੀ ਵੇਸਟ ਕਰਦੇ ਆ। ਤੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਫੋਕਸ ਹੁੰਦੇ ਹੈਗੇ ਆ ਆਪਣੇ ਪਰਿਵਾਰ ਨਾਲ ਸੰਬੰਧਿਤ, ਆਪਣੇ ਨਾਲ ਸੰਬੰਧਿਤ, ਉੱਥੇ ਜਿਹੜੀ ਐਨਰਜੀ ਤੁਸੀਂ ਲਾਉਣੀ ਆ, ਆਪਣਾ ਦਿਮਾਗ ਯੂਜ਼ ਕਰਨਾ, ਉਹ ਫਿਰ ਘਟਣ ਲੱਗ ਪੈਂਦੇ ਤੁਹਾਡੇ ਗੋਲ ਤੋਂ। ਇੱਦਾਂ ਫਿਰ ਜ਼ਿਆਦਾ ਬੋਲਣਾ ਜਿਹੜਾ ਉਹ ਦੂਰ ਕਰਨ ਲੱਗ ਪੈਂਦਾ। ਇਸ ਕਰਕੇ ਤੁਸੀਂ ਸ਼ਾਂਤ ਰਹਿ ਕੇ ਜਿੱਥੇ ਲੋੜ ਹੋਵੇ ਉੱਥੇ ਹੀ ਬੋਲੋ ਤੇ ਜਿਹੜੀ ਸਾਰੀ ਐਨਰਜੀ ਹੈਗੀ ਆਪਣੇ ਮੇਨ ਜਿਹੜੇ ਜ਼ਿੰਦਗੀ ਦੇ ਟਾਰਗੇਟਸ ਹੁੰਦੇ ਉੱਥੇ ਲਗਾਉਣੀ ਹੈਗੀ ਆ, ਨਾ ਕਿ ਅਵਾ ਤਵਾ ਬੋਲ ਕੇ। ਅਗਲਾ ਜਿਹੜਾ ਪੁਆਇੰਟ ਹੈਗਾ ਵੀ ਜਦੋਂ ਬੰਦਾ ਚੁੱਪ ਰਹਿਣਾ ਸਿੱਖ ਲੈਂਦਾ ਤੇ ਆਪਣੇ ਅੰਦਰੂਨੀ ਆਪਣੇ ਆਪ ਨੂੰ, ਆਪਣੀ ਆਤਮਾ ਨੂੰ ਇੱਕ ਤਰ੍ਹਾਂ ਉਹ ਘੋਖਣਾ ਸ਼ੁਰੂ ਕਰ ਦਿੰਦਾ ਵੀ ਅੰਦਰ ਕੀ ਹੈਗਾ। ਜਿਹੜਾ ਗਿਆਨ ਹੈਗਾ ਬੰਦੇ ਦੇ ਅੰਦਰ ਹੀ ਹੁੰਦਾ ਹੈਗਾ। ਜਦੋਂ ਬੰਦਾ ਬਾਹਰ ਲੱਭਦਾ ਹੈਗਾ ਜਾਂ ਬੋਲ ਕੇ ਜਾਂ ਦੇਖ ਕੇ ਜਾਂ ਸੁਣ ਕੇ, ਉਦੋਂ ਨਹੀਂ ਉਹਨੂੰ ਲੱਭਦਾ ਹੈਗਾ। ਜਦੋਂ ਬੰਦਾ ਆਪਣੀ ਐਨਰਜੀ ਨੂੰ ਸੇਵ ਕਰਨਾ ਸ਼ੁਰੂ ਕਰ ਦਿੰਦਾ, ਮਤਲਬ ਕਿ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ, ਤੇ ਉਹਨੂੰ ਅੰਦਰੋਂ ਗਿਆਨ ਹੋਣਾ ਸ਼ੁਰੂ ਹੋ ਜਾਂਦਾ। ਅਗਰ ਤੁਸੀਂ ਭਗਤੀ ਲਾਈਨ 'ਚੋਂ ਆ, Spiritual ਲਾਈਨ ਦੇ ਵਿੱਚੋਂ ਆ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਜਿੱਦਾਂ ਫੋਕਸ ਜਿਹੜਾ ਹੁੰਦਾ ਹੈਗਾ, ਅਗਰ ਤੁਸੀਂ ਆਪਣੇ ਆਪ ਤੇ ਲਗਾਉਂਦੇ ਆ ਚੁੱਪ ਰਹਿ ਕੇ, ਉਹ ਜ਼ਿਆਦਾ ਫੋਕਸ ਬਣਦਾ। ਇੱਕ ਤਰ੍ਹਾਂ ਜਿਹੜੀ ਭਗਤੀ ਹੁੰਦੀ ਉਹ ਚੁੱਪ ਰਹਿ ਕੇ ਹੁੰਦੀ ਹੈ, ਰੌਲੇ ਪਾ ਕੇ ਨਹੀਂ ਹੁੰਦੀ ਹੈਗੀ। ਇੱਕ ਦਿਮਾਗੀ ਤੌਰ ਤੇ ਵੀ, ਮਾਨਸਿਕ ਤੌਰ ਤੇ, Spiritual ਆਤਮਿਕ ਤੌਰ ਤੇ ਵੀ ਤੁਹਾਨੂੰ ਇਹਦੇ ਵਿੱਚ ਸ਼ਾਂਤੀ ਮਿਲਦੀ ਹੈ। ਤੇ ਦੋਸਤੋ, ਇਹ ਸੀ ਕੁਝ ਗੱਲਾਂ ਜਿਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਚੁੱਪ ਰਹਿਣਾ ਬਹੁਤ ਹੀ ਇੱਕ ਪਾਵਰਫੁਲ, ਇੱਕ ਸ਼ਕਤੀਸ਼ਾਲੀ ਚੀਜ਼ ਹੁੰਦੀ ਹੈਗੀ। ਇਸ ਕਰਕੇ ਚੁੱਪ ਰਹਿਣਾ ਚਾਹੀਦਾ, ਬਿਨਾਂ ਕਿਸੇ ਮਤਲਬ ਤੋਂ ਬੋਲਣਾ ਨਹੀਂ ਚਾਹੀਦਾ। ਤੇ ਆਸ ਕਰਦੇ ਹਾਂ ਤੁਹਾਡੇ ਵਿੱਚ ਵੀ ਇਦਾਂ ਦੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਚੁੱਪ ਰਹਿਣ ਨੂੰ ਇੱਕ ਹੌਬੀ ਸਮਝਦੇ ਹੋਵੋਗੇ ਆਪਣੀ, ਜਾਂ ਫਿਰ ਉਹਨਾਂ ਨੂੰ ਚੁੱਪ ਰਹਿਣਾ ਵਧੀਆ ਲੱਗਦਾ ਹੋਊਗਾ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੋਂ ਫਿਰ ਦੁਬਾਰਾ ਰਿਕੁਐਸਟ ਆ, ਅਗਰ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।